ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਦਿੜ੍ਹਬੇ ਸ਼ੋਅ ਦੀ ਗੱਲ ਹਮੇਸ਼ਾ ਹੀ ਚੱਲਦੀ ਰਹਿਣੀ ਹੈ। ਜਦੋਂ ਤੱਕ ਦੁਨੀਆ ਉੱਤੇ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਜਿਉਂਦੇ ਨੇ, ਉਦੋਂ ਤੱਕ ਸਿੱਧੂ ਮੂਸੇਵਾਲੇ ਬਾਈ ਅਤੇ ਦਿੜ੍ਹਬੇ ਸ਼ੋਅ ਦੀ ਇਹ ਗੱਲ ਚੱਲਦੀ ਹੀ ਰਹਿਣੀ ਹੈ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਐਂਟਰੀ ਕਰ ਰਹੇ ਨਵੇਂ ਆਰਟਿਸਟ ਦੀ, ਜਿਸ ਦਾ ਨਾਮ ਹੈ ਇੰਦਰਪਾਲ ਮੋਗਾ। ਤਾਂ ਦੋਸਤੋ, ਬੀਤੇ ਦਿਨੀ ਇੰਦਰਪਾਲ ਮੋਗੇ ਦੀ ਇੱਕ ਵੱਡੀ ਕੋਲੈਬੋਰੇਸ਼ਨ ਸਾਹਮਣੇ ਆਈ ਸੀ ਮਿਸਟ ਦੇ ਨਾਲ, ਜੋ ਕਿ ਸਿੱਧੂ ਮੂਸੇਵਾਲੇ ਦੇ ਨਾਲ ਵੀ ਕੰਮ ਕਰ ਚੁੱਕਿਆ ਹੈ ਅਤੇ ਯੂਕੇ ਬੇਸਡ ਰੈਪਰ ਹੈ। ਅਤੇ ਦੋਸਤੋ, ਮਿਸਟ ਸਿੱਧੂ ਮੂਸੇਵਾਲੇ ਬਾਈ ਨੂੰ ਆਪਣਾ ਆਈਡਲ ਮੰਨਦਾ ਹੈ ਅਤੇ ਇਹ ਚੀਜ਼ਾਂ ਸਿੱਧੂ ਮੂਸੇਵਾਲੇ ਬਾਈ ਕਰਕੇ ਹੀ ਪੋਸੀਬਲ ਹੋ ਸਕੀਆਂ ਕਿ ਕੋਈ ਵੀ ਪੰਜਾਬੀ ਆਰਟਿਸਟ ਹੁਣ ਹਾਲੀਵੁੱਡ ਦੇ ਆਰਟਿਸਟ ਦੇ ਨਾਲ ਕੋਲੈਬੋਰੇਸ਼ਨ ਕਰ ਰਿਹਾ ਹੈ। ਅਤੇ ਦੋਸਤੋ, ਇਹ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਿੱਧੂ ਮੂਸੇਵਾਲੇ ਨੇ ਪੰਜਾਬੀ ਆਰਟਿਸਟ ਅਤੇ ਪੰਜਾਬੀ ਮਾਂ ਬੋਲੀ ਨੂੰ ਇੰਨੀ ਉੱਪਰ ਤੱਕ ਪਹੁੰਚਾ ਦਿੱਤਾ ਹੈ। ਤਾਂ ਦੋਸਤੋ, ਹੁਣ ਚੰਨੀ ਨੱਤਾ, ਰੂਪ ਭੁੱਲਰ, ਬਾਜ਼ਰ ਪਾਤਰ ਅਤੇ ਇੰਦਰਪਾਲ ਮੋਗੇ ਦਾ ਇੱਕ ਰੀਸੈਂਟਲੀ ਟਰੈਕ ਰਿਲੀਜ਼ ਹੋਇਆ ਹੈ ਬੈਕ ਗੇਅਰ ਟਾਈਟਲ ਦੇ ਨਾਲ, ਅਤੇ ਜੋ ਕਿ ਰੀਲਾਂ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਅਤੇ ਇੰਦਰਪਾਲ ਮੋਗੇ ਨੇ ਆਪਣੇ ਉਸ ਗੀਤ ਦੇ ਵਿੱਚ ਇੱਕ ਲਾਈਨ ਸਿੱਧੂ ਮੂਸੇਵਾਲੇ ਬਾਈ ਬਾਰੇ ਵੀ ਕਹੀ ਹੈ ਅਤੇ ਉਸ ਲਾਈਨ ਦੇ ਵਿੱਚ ਇੰਦਰਪਾਲ ਮੋਗਾ ਕਹਿੰਦਾ ਹੈ ਕਿ ਜਿਵੇਂ ਸਿੱਧੂ ਨੇ ਭਰਿਆ ਸੀ ਦਿੜ੍ਹਬੇ ਦਾ ਕੱਪ। ਤਾਂ ਦੋਸਤੋ, ਇਹ ਗੱਲਾਂ ਕੱਲੀਆਂ ਕਹਿਣ ਨੂੰ ਹੀ ਨਹੀਂ, ਸਿੱਧੂ ਮੂਸੇਵਾਲੇ ਬਾਈ ਨੇ ਵਾਕਈ ਹੀ ਉਸ ਸਮੇਂ ਰਿਕਾਰਡ ਤੋੜ ਦਿੱਤੇ ਸੀ ਅਤੇ ਕਿਸੇ ਨਵੇਂ ਆਰਟਿਸਟ ਦੇ ਵੱਲੋਂ ਇੰਨਾ ਜ਼ਿਆਦਾ ਇਕੱਠ ਕਰਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਅਤੇ ਬਰਾਬਰ ਦੇ ਕਲਾਕਾਰਾਂ ਨੂੰ ਵੀ ਟੱਕਰ ਦਿੱਤੀ ਸੀ ਸਿੱਧੂ ਮੂਸੇਵਾਲੇ ਬਾਈ ਨੇ ਉਸ ਸਮੇਂ। ਤਾਂ ਦੋਸਤੋ, ਜਿਹੜੇ ਜਿਹੜੇ ਦੋਸਤ ਵੀ ਉਸ ਸਮੇਂ ਸਿੱਧੂ ਮੂਸੇਵਾਲੇ ਬਾਈ ਦੇ ਉਸ ਦਿੜ੍ਹਬੇ ਸ਼ੋਅ ਦੇ ਵਿੱਚ ਮੌਜੂਦ ਸਨ, ਆਪਣਾ ਐਕਸਪੀਰੀਅੰਸ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਅਤੇ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।